ਮਾਵਾ ਭੈਣਾਂ ਨੂੰ ਜਿਹੜਾ 1000 ਰੁਪਿਆ ਦੇਣਾ ਸੀ ਦਿਆਂਗਾ ਵੀ 1100 ਨਾਲੋਂ 21% ਸੀ ਜਦੋਂ ਸਰਕਾਰ ਸੰਭਾਲੀ ਸੀ ਖੇਤਾਂ ਦਾ ਨਹਿਰੀ ਪਾਣੀ ਜਿਹੜਾ ਪਹੁੰਚ ਰਿਹਾ ਸੀਗਾ ਖੇਤਾਂ 'ਚ 21% ਬਾੜ ਤੇ ਆ ਗਏ 70 ਤੇ ਜਾਊਗਾ ਹੁਣ ਵੀਰੋ 14.5 ਲੱਖ ਟਿਊਬਲ ਹੈ 14.5 ਲੱਖ ਟਿਊਬਲ ਹੈ ਉਹਦੇ 'ਚੋਂ ਜੇ 70% ਤੇ ਪਹੁੰਚਦੇ ਆ 5 ਲੱਖ ਦੇ ਕਰੀਬ ਬੰਦ ਹੋ ਜਾਣਗੇ ਟੂ ਬੈਲ ਕਿਉਂਕਿ ਨਹਿਰੀ ਪਾਣੀ ਆ ਜੂਗਾ 18000 ਕਰੋੜ ਰੁਪਏ ਦੀ ਸਬਸਿਡੀ ਦਿਨਾ ਚੋਨੇ ਤੇ ਜਿਹੜੀ ਬਿਜਲੀ ਦਿੰਨੇ ਆ ਆਪਾਂ ਮੁਫਤ ਪਿੰਡਾਂ 'ਚ 18 14 ਲੱਖ 14 14.5 ਲੱਖ ਟੂ ਬੈਲ ਤੇ 18000 ਕਰੋੜ ਦੀ ਸਬਸਿਡੀ ਹੈ ਜੇ 5 ਲੱਖ ਟੂ ਬੈਲ ਬੰਦ ਹੋ ਗਿਆ ਤਾਂ ਆਪਣੇ ਕੋਲੇ 6 ਤੋਂ 7000 ਕਰੋੜ ਬਚ ਜੂਗਾ 18 'ਚੋਂ ਤੇ 5500 ਦਾ ਬਜਟ ਹੈ ਇੱਕ ਸਾਲ ਦਾ ਤੇ ਬਚੂਗਾ 6 ਤੋਂ 7000 ਖਰਚਣਾ 5500 ਉਹ ਸਕੀਮ ਬਸ ਮੇਰੀਆਂ ਉਂਗਲਾਂ ਤੇ ਪਈ ਐ ਪੂਰਾ ਖਾਕਾ ਕਰੀ ਜੰਨੇ ਆ ਤਿਆਰ ਮਾਵਾ ਭੈਣਾਂ ਨੂੰ ਜਿਹੜਾ 1000 ਰੁਪਿਆ ਦੇਣਾ ਸੀ ਦਿਊਂਗਾ ਵੀ 1100 ਵਾਲੇ ਹੁਣ ਜੇ ਮੈਂ ਉਹੀ ਬੱਲੇ ਬੱਲੇ ਕਰਾਉਣ ਵਾਸਤੇ ਸ਼ੁਰੂ ਕਰਨਾ ਹੁੰਦਾ ਮੈਂ 2 ਮਹੀਨੇ ਪਹਿਲਾਂ ਬੋਰਡਰ ਤੋਂ ਸ਼ੁਰੂ ਕਰ ਦਿੱਤਾ ਸਕੀਮ ਬੋਟਲ ਦੋ ਮਹੀਨੇ ਵਾ ਬੰਦ ਕਰ ਦਿੰਦੇ ਜਿਵੇਂ ਇਹ ਕਰਦੇ ਰਹੇ ਦੇ ਪਹਿਲਾਂ ਨਾ ਜਦੋਂ ਕੇਰਾ ਸ਼ੁਰੂ ਹੋ ਗਿਆ ਨਾ ਪੈਸਾ ਆਉਣਾ ਫਿਰ ਬੰਦ ਨਹੀਂ ਹੋਣਾ ਬਿਜਲੀ ਦੇ ਬਿੱਲ ਵਾਂਗੂ ਚੀਰੋ ਹੀ ਆਊਗਾ ਉਧਰੋਂ ਫਿਰ 1100 ਆਉਗਈ ਆਊਗਾ